ਹੋਲੀ ਦੇ ਦਿਨ ਜਿੱਥੇ ਪੂਰੀ ਦੁਨੀਆ ਰੰਗਾਂ ਨਾਲ ਹੋਲੀ ਮਨਾਉਂਦੀ ਹੈ, ਉੱਥੇ ਹੀ ਸਿੱਖ ਪੰਥ ਵਿੱਚ ਇਸ ਤਿਉਹਾਰ ਨੂੰ ਆਪਣੇ ਹੀ ਤਰੀਕੇ ਨਾਲ ਮਨਾਇਆ ਜਾਂਦਾ ਹੈ। ਹੋਲੇ ਦੇ ਸੰਦਰਭ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਸ਼ਰਧਾਲੂਆਂ ਨੇ ਫੁੱਲਾਂ ਤੇ ਵੱਖ-ਵੱਖ ਤਰ੍ਹਾਂ ਦੇ ਇਤਰ ਦੇ ਨਾਲ ਹੋਲਾ ਖੇਡਿਆ। ਰਾਤ ਦੀ ਅਰਦਾਸ ਤੋਂ ਬਾਅਦ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵਿਰਾਜਮਾਨ ਕਰਨ ਲਈ ਲਿਆਂਦਾ ਗਿਆ, ਤਾਂ ਲੱਖਾਂ ਸ਼ਰਧਾਲੂਆਂ ਨੇ ਫੁੱਲਾਂ ਦੀ ਵਰਖਾ ਕੀਤੀ ਅਤੇ ਨਾਲ ਹੀ ਇਤਰ ਦੀ ਬਰਸਾਤ ਕੀਤੀ। ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਸਮਾਪਤ ਹੋਣ ਤੋਂ ਬਾਅਦ ਅੰਮ੍ਰਿਤਸਰ ਵਿੱਚ ਇਸ ਤਰ੍ਹਾਂ ਦਾ ਹੋਲਾ ਖੇਡਿਆ ਗਿਆ।
ਆਨੰਦ ਆਇਆ ਜੀ, ਸਵਰਗ ਵਰਗਾ ਨਜ਼ਾਰਾ ਲੱਗਦਾ ਹੈ। ਇਹੋ ਜਿਹਾ ਥਾਂ ਤੇ ਹੋਰ ਕਿਤੇ ਦੇਖਣ ਨੂੰ ਨਹੀਂ ਮਿਲਦਾ। ਹਰ ਸਾਲ ਇੱਥੇ ਆਈਦਾ ਵਾ, ਮਜ਼ਾ ਹੀ ਆ ਜਾਂਦਾ, ਆਨੰਦ ਆ ਜਾਂਦਾ ਪ੍ਰਮਾਤਮਾ ਦੀ ਕਿਰਪਾ ਨਾਲ। ਭਾਗਾਂ ਵਾਲਿਆਂ ਨੂੰ ਇਹ ਦਿਨ ਵੇਖਣ ਨੂੰ ਮਿਲਦਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ।
ਅੱਜ ਦਾ ਦਿਨ ਬਾਬਾ ਜੀ ਬਹੁਤ ਮਹਾਨ ਦਿਨ ਹੋਲੇ ਮਹੱਲੇ ਦਾ। ਗੁਰੂਆਂ ਨੇ ਹੋਲਾ ਮਹੱਲਾ ਮਨਾਇਆ ਸੀ, ਉਸ ਨੂੰ ਮੁੱਖ ਰੱਖਦੇ ਹੋਏ ਹਰਿਮੰਦਰ ਸਾਹਿਬ ਵੀ ਹੋਲਾ ਮਹੱਲਾ ਮਨਾ ਰਹੇ ਆ। ਸਾਰੀ ਸੰਗਤ ਦੇ ਨਾਲ ਸਾਥ ਦਿੱਤਾ ਜੀ, ਸਾਰੀ ਸੰਗਤ ਆ ਰਹੀ। ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਗੁਰੂ ਰਾਮਦਾਸ ਦੀ ਕਿਰਪਾ ਨਾਲ ਡੇਲੀ ਬਾਬਾ ਜੀ ਦੇ ਘਰ ਆਈਦਾ, ਪਰ ਜੋ ਅੱਜ ਆਨੰਦ ਵੇਖਣ ਨੂੰ ਮਿਲਿਆ, ਪਹਿਲਾ ਹੋਲਾ ਮੈਂ ਵੇਖਿਆ ਦਰਬਾਰ ਸਾਹਿਬ, ਜੋ ਫੁੱਲਾਂ ਦੀ ਵਰਖਾ ਨਾਲ ਔਰ ਮਹਾਰਾਜ ਦੀ ਕਿਰਪਾ ਨਾਲ ਸੰਗਤ ਨੇ ਇਸਤਰ ਜੋ Scent ਦੀ ਵਰਖਾ ਕੀਤੀ ਔਰ ਫੁੱਲਾਂ ਦੀ ਜੋ ਆਹ ਵੇਖੋ ਤੁਸੀਂ ਰੌਣਕ ਦੇਖ ਰਹੇ ਹੋ, ਸਾਰੀ ਸੰਗਤ ਨਜ਼ਾਰਾ ਮਾਣ ਰਹੀ ਆ ਤੇ ਬਾਬਾ ਜੀ ਕਿਆ ਹੀ ਬਾਤਾਂ ਨੇ।